ਵਾਰੀਆਂ ਜਿਹੜੀਆਂ ਨੇ ਨਾ ਉਹਨਾਂ ਦੀ ਬੜੀ ਮਹੱਤਤਾ ਹੈ ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ ਇੱਕ ਰਾਜਾ ਸੀ ਉਹ ਰਾਜਾ ਆਪਣੇ ਵਜ਼ੀਰਾਂ ਨੂੰ ਆਪਣੇ ਸਲਾਹਕਾਰਾਂ ਨੂੰ ਬੁਲਾ ਕੇ ਕਹਿੰਦਾ ਲੋਕ ਮੈਨੂੰ ਪਿਆਰ ਕਿਵੇਂ ਕਰਨਗੇ ਮੈਂ ਰਾਜਾ ਉਹਨਾਂ ਦਾ ਪਰ ਮੈਨੂੰ ਉਹਨਾਂ ਪਿਆਰ ਨਹੀਂ ਕਰਦੇ ਮੇਰੀ ਬੱਲੇ-ਬੱਲੇ ਨਹੀਂ ਕਰਦੇ ਜਿੱਧਰ ਦੀ ਮੈਂ ਜਾਣਾ ਮਨ ਉਸਲਾਮਾ ਨਹੀਂ ਹੁੰਦੀਆਂ ਕੀ ਕਰ ਸਕਦਾ ਮੈਂ ਉਹ ਵਜ਼ੀਰਾਂ ਨੇ ਸਲਾਹਕਾਰਾਂ ਨੇ ਸਲਾਹ ਦਿੱਤੀ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ ਦੋ ਲੋਕ ਬੱਲੇ ਬੱਲੇ ਕਰ ਦੇਣਗੇ ਵੀ ਕਮਾਲ ਹੋ ਗਈ ਜੀ ਕਹਿੰਦਾ ਅੱਛਾ ਠੀਕ ਹੈ ਗੱਲ ਉਹਨੇ ਅਨਾਉਂਸਮੈਂਟ ਕਰਾਤੀ ਵੀ ਕੱਲ ਨੂੰ ਰਾਜਾ ਸਾਹਿਬ ਜਿਹੜੇ ਨੇ ਉਹ ਆਪ ਖਜ਼ਾਨੇ ਤੇ ਮੂਹਰੇ ਖੜ ਕੇ ਖਜ਼ਾਨਾ ਲੋਕਾਂ ਵੱਲ ਖੋਲਣਗੇ ਹੀਰੇ ਜਵਾਹਰਾਤ ਮੋਤੀ ਸੋਨਾ ਲੋਕਾਂ ਨੂੰ ਦੇਣਗੇ ਲੋਕਾਂ ਦੀਆਂ ਲਾਈਨਾਂ ਲੱਗੀਆਂ ਉਹ ਰਾਜਾ ਵੰਡਣ ਲੱਗ ਗਿਆ ਹੀਰੇ ਜਵਾਹਰਾਤ ਆਪਣਾ ਖਜ਼ਾਨਾ ਵੰਡਣ ਲੱਗ ਗਿਆ ਇੱਕ ਫਕੀਰ ਬੰਦਾ ਵਿੱਚ ਆ ਗਿਆ ਮਸਤ ਫਕੀਰ ਬੰਦਾ ਰੱਬ ਦਾ ਬੰਦਾ ਲਾਈਨ 'ਚ ਲੱਗਿਆ ਹੋਇਆ ਘੰਟੇ ਬਾਅਦ ਉਹਦੀ ਵਾਰੀ ਆਈ ਤਾਂ ਉਹਨੇ ਦੇਖਿਆ ਸਾਈਡ ਤੇ ਇੱਕ ਬੰਦਾ ਖੜਾ ਸੀ ਆਜਾ ਸੀ ਤੁਰਿਆ ਨਹੀਂ ਜਾਂਦਾ ਸੀ ਆਪਾਂ ਹਜ ਸੀ ਉਹ ਕਹਿੰਦਾ ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ ਇਸਦਾ ਲਾਈਨ ਨਹੀਂ ਡੂਡ ਘੰਟੇ ਦੀ ਹੋਈ ਪਈ ਐ ਤੇਰੀ ਤਾਂ ਵਾਰੀ ਹੀ ਨਹੀਂ ਆਉਣੀ ਜਰੇ ਹਸਬ ਨਾਲ ਤੂੰ ਐ ਘਰ ਤੂੰ ਮੇਰੀ ਥਾਂ ਤੇ ਆ ਜਾ ਮੈਂ ਦੁਬਾਰੇ ਆ ਜਾਣਾ ਉਹ ਆਪਣੀ ਵਾਰੀ ਉਹਨੂੰ ਦੇ ਕੇ ਆ ਫੇਰ ਪਿੱਛੇ ਲੱਗ ਗਿਆ ਲਾਈਨ ਦੇ ਜਦੋਂ ਫੇਰ ਵਾਰੀ ਆਈ ਡੂਡ ਘੰਟੇ ਬਾਅਦ ਫੇਰ ਕੋਈ ਖੜਾ ਸੀ ਇੱਕ ਕੋਈ ਅੱਖਾਂ ਤੋਂ ਅੰਨਾ ਬੰਦਾ ਸੀ ਕਹਿੰਦਾ ਯਾਰ ਤੈਨੂੰ ਤਾਂ ਦਿਖਦਾ ਵੀ ਨਹੀਂ ਤੂੰ ਕਦੋਂ ਲਾਈਨ 'ਚ ਲੱਗੇਗਾ ਬਈ ਲਾਈਨ ਹੀ ਬਹੁਤ ਲੰਬੀ ਹੋਈ ਜਾਂਦੀ ਐ ਤੇਰੀ ਤਾਂ ਨਹੀਂ ਵਾਰੀ ਆਉਣੀ ਤੂੰ ਆ ਜਾ ਤੂੰ ਮੇਰੀ ਥਾਂ ਤੇ ਆ ਜਾ ਮੈਂ ਪਿੱਛੇ ਲਾਈਨ 'ਚ ਦੁਬਾਰੇ ਲੱਗ ਜਾਂਦਾ ਮੈਂ ਦੁਬਾਰੇ ਆ ਜਾਊਂਗਾ ਦੋ ਵਾਰੀ ਤਿੰਨ ਵਾਰੀ ਪੰਜ ਸੱਤ ਵਾਰੀਆਂ ਜਦੋਂ ਦਿੱਤੀਆਂ ਸਾਰੇ ਰਿਆਸਤ ਦੇ ਵਿੱਚ ਸਾਰੇ ਸ਼ਹਿਰ 'ਚ ਰੌਲਾ ਪੈ ਗਿਆ ਰਾਜੇ ਦਾ ਕੋਈ ਨਾ ਹੀ ਨਾ ਲਵੇ ਫਕੀਰ ਦੀਆਂ ਗੱਲਾਂ ਚੱਲਣ ਕਹਿੰਦੇ ਵੀ ਫਕੀਰ ਆ ਗਿਆ ਇੱਕ ਟੜਕੇ ਦਾ ਆਪਣੀਆਂ ਵਾਰੀਆਂ ਹੀ ਵੰਡੀ ਜਾਂਦਾ ਓਏ ਸਵੇਰ ਦਾ ਵਾਰੀਆਂ ਹੀ ਵੰਡੀ ਜਾਂਦਾ ਕਹਿੰਦਾ ਜਦੋਂ ਨੇੜੇ ਜੇ ਆਉਂਦਾ ਕਹਿੰਦਾ ਤੂੰ ਆ ਜਾ ਮੈਂ ਫੇਰ ਆ ਜੂੰ ਰਾਜੇ ਨੂੰ ਜਦੋਂ ਪਤਾ ਲੱਗਿਆ ਉਹ ਕਹਿੰਦਾ ਯਾਰ ਖਜ਼ਾਨਾ ਮੈਂ ਵੰਡੀ ਜਾਂਨਾ ਤੇ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਮੈਂ ਤਾਂ ਫੱਲੇ ਬੱਲੇ ਬੱਲੇ ਵਾਸਤੇ ਤਾਂ ਮੈਂ ਖਜ਼ਾਨਾ ਵੰਡਣ ਲੱਗਿਆ ਸੀ ਜਦੋਂ ਫੇਰ ਪਿਛਲੇ ਜੇ ਪੈਰ ਫੇਰ ਵਾਰੀ ਆ ਗਈ ਉਹ ਫਕੀਰ ਦੀ ਉਹਨੇ ਫੇਰ ਕਿਸੇ ਨੂੰ ਵਾਰੀ ਦੇਣੀ ਚਾਹੀ ਤਾਂ ਰਾਜੇ ਨੇ ਉਹਦੀ ਬਾਹ ਫੜ ਲਈ ਕਹਿੰਦਾ ਫਕੀਰਾ ਗਲਤ ਕਰ ਰਿਹਾ ਤੂੰ ਉਹ ਕਹਿੰਦਾ ਕੀ ਕਰ ਰਿਹਾ ਰਾਜਾ ਸਾਹਿਬ ਕਦਾਮਾ ਸਵੇਰ ਦਾ ਦੇਖੀ ਜਾਂ ਨਾ 15 20 ਵਾਰੀ ਹੋ ਗਿਆ ਹੁਣ ਤੱਕ ਇਹ ਤੂੰ ਆਉਣਾ ਲਾਈਨ 'ਚ ਲੱਗਦਾ ਜੋ ਤੇਰੀ ਬਾਰੇ ਆਉਂਦੇ ਕਿਸੇ ਹੋਰ ਨੂੰ ਦੇਖ ਕੇ ਆਪਣੀ ਬਾਹਰੀ ਫੇਰ ਲਾਈਨ 'ਚ ਲੱਗ ਜਾਨਾ ਇਹ ਗਲਤ ਹੈ ਤਾਂ ਫਕੀਰ ਕਹਿੰਦਾ ਰਾਜੇ ਨੂੰ ਕਹਿੰਦਾ ਗਲਤ ਨਹੀਂ ਹੈਗਾ ਰਾਜਾ ਸਾਹਿਬ ਆਪਣੇ ਦੋਨਾਂ 'ਚ ਕੋਈ ਫਰਕ ਹੈ ਨਹੀਂ ਉਹ ਕਹਿੰਦਾ ਕਿਵੇਂ ਕਹਿੰਦਾ ਜਿਹੜਾ ਜੋ ਕੁਝ ਤੇਰੇ ਕੋਲੇ ਹੈ ਉਹ ਤੂੰ ਵੰਡੀ ਜਾਨਾ ਜੋ ਮੇਰੇ ਕੋਲੇ ਹੈ ਉਹ ਮੈਂ ਵੰਡੀ ਜਨਾ ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀ ਐ ਲੈ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ ਲੈ ਦੇਖਾਂਗੇ ਕੌਣ ਪਹਿਲਾਂ ਹੁਣ ਖਜ਼ਾਨਾ ਤਾਂ 1 ਦਿਨ 2 ਦਿਨ 5 ਦਿਨ ਚ ਮੁੱਕ ਜੂ ਵਾਰੀਆਂ ਦਾ ਕੀ ਐ ਉਹ ਤਾਂ 2 ਮਹੀਨੇ ਲਈ ਜੂ ਵਾਰੀਆਂ ਤਾਂ ਉਹ ਰਾਜਾ ਪੈਰੀ ਪੈ ਗਿਆ ਫਿਰ ਉਹਨੇ ਉਹਨੂੰ ਚੱਕਿਆ ਤਾਂ ਹਾਂ ਰਾਜੇ ਨੂੰ ਕਹਿੰਦਾ ਓਏ ਖਜ਼ਾਨਿਆਂ ਨਾਲ ਜਾਂ ਪੈਸਿਆਂ ਨਾਲ ਨਹੀਂ ਓਏ ਵਾਰੀਆਂ ਆਉਂਦੀਆਂ ਓਏ ਬੱਲੇ ਬੱਲੇ ਜਿਹੜੀ ਹੁੰਦੀ ਆ ਆਪਣੀਆਂ ਬਾਰੀਆਂ ਦੇਣ ਨਾਲ ਆਉਂਦੀ ਐ ਲੋਕਾਂ ਦੇ ਹੱਕ ਚ ਖੜਨ ਨਾਲ ਆਉਂਦੀ ਐ ਲੋਕਾਂ ਨੂੰ ਆਪਣੀ ਥਾਂ ਤੇ ਖੜਾਉਣ ਨਾਲ ਬਾਰੀ ਜਿਹੜੀ ਬੱਲੇ ਬੱਲੇ ਹੁੰਦੀ ਐ ਇਹ ਬਾਰੀਆਂ ਭਾਲਦੇ ਦੂਜੀਆਂ ਵੀ ਸਾਡੀ ਆਊਗੀ ਸੋ